ਬੱਚਿਓ, ਕਿਉਂਕਿ ਇਹ ਗੱਲ ਅਸੀਂ ਸੰਵਾਦ ਦੀ ਕਰ ਰਹੇ ਹਾਂ, ਆਪਾਂ ਬਹੁਤ ਉਹਦੀ ਭੂਮਿਕਾ 'ਚ ਨਹੀਂ ਪੈਂਦੇ, ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਡੇ 'ਚੋਂ ਬਹੁਤ ਸਾਰੇ ਬੱਚੇ ਲਿਟਰੇਚਰ ਨਾਲ ਜੁੜੇ ਹੋਣਗੇ ਜਾਂ ਘੱਟੋ ਘੱਟ ਲਿਟਰੇਚਰ ਲਿਖਦੇ ਹੋਣਗੇ, ਕਵਿਤਾ ਕਹਾਣੀ ਲਿਖਦੇ ਹੋਣਗੇ, ਜਾਂ ਉਹ ਬੱਚੇ ਹੋਣਗੇ ਜਿਹੜੇ ਮਾਸਟਰਸ ਕਰ ਰਹੇ ਨੇ ਲਿਟਰੇਚਰ ਦੀ ਜਾਂ ਬੀਏ ਕਲਾਸਿਸ ਦੇ ਵਿੱਚ ਇਲੈਕਟਿਵ ਸਬਜੈਕਟ ਪੜ੍ਹ ਰਹੇ ਨੇ। ਮੈਂ ਇਹ ਗੱਲ ਤਾਂ ਪੁੱਛ ਰਹੀ ਹਾਂ, ਕਰਨ ਦਾ ਮੇਰਾ ਮਕਸਦ ਹੈਗਾ ਕਿ ਕਿਉਂਕਿ ਤੁਸੀਂ ਬੈਠੇ ਹੋ, ਸਾਡੇ ਕੋਲ ਚਿੰਤਕ ਬਹੁਤ ਵੱਡੇ ਬੈਠੇ ਆ, ਅਸੀਂ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਲੈਵਲ ਤੇ ਆ ਕੇ ਗੱਲ ਕਰ ਸਕੀਏ ਤਾਂ ਕਿ ਆਪਣਾ ਆਦਾਨ ਪ੍ਰਦਾਨ ਹੋ ਸਕੇ। ਮਸਲਾ ਸਾਡਾ ਬਹੁਤ ਗੰਭੀਰ ਹੈ, ਔਰਤ ਮਰਦ ਦੇ ਰਿਸ਼ਤਿਆਂ ਨੂੰ ਲੈ ਕੇ ਆ। ਤੇ ਖੂਬਸੂਰਤ ਗੱਲ ਤੇ ਇਹ ਹੈ ਕਿ ਜਦੋਂ ਇਹ ਇਹਦਾ ਕਨਸੈਪਟ ਲਿਆਂਦਾ ਗਿਆ, ਡਾਕਟਰ ਸੁਰਜੀਤ ਪਾਤਰ ਹੋਰੀ ਸਾਡੇ ਬਹੁਤ ਪਿਆਰੇ ਦਾਨਿਸ਼ਵਰ ਸ਼ਾਇਰ ਸਾਡੇ ਵੱਡੇ, ਤੇ ਉਹ ਜਦੋਂ ਗੱਲ ਕਰਦੇ ਸੀ ਤਾਂ ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਉਹ ਕਹਿੰਦੇ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ ਜਿਹਦੇ 'ਚ ਗੱਲ ਤੋਰੀ ਜਾ ਸਕੇ, ਨਵੇਂ ਜਿਹੜੇ ਚੈਲੰਜਸ ਨੇ ਇਸ ਰਿਸ਼ਤਿਆਂ ਨੂੰ, ਕਿੱਥੇ ਆ ਕੇ ਅਸੀਂ ਸਟਕ ਹਾਂ, ਕਿਹਦੀ ਗੱਲ ਤੁਰਨੀ ਚਾਹੀਦੀ ਹੈ। ਤੇ ਜਦੋਂ ਇਹ ਪ੍ਰੋਗਰਾਮ ਤਿਆਰ ਹੁੰਦਾ ਸੀ ਤਾਂ ਇਹ ਸਾਰੀ ਟੀਮ ਜਿਹੜੀ ਬੈਠੀ ਹੈ ਸ਼ਾਮਲ ਹੁੰਦੀ ਸੀ, ਤੇ ਅੱਜ ਅਸੀਂ ਉਹਨਾਂ ਦੇ ਹੀ ਜਿਹੜੇ ਸ਼ਬਦਾਂ ਨੂੰ ਫੁੱਲ ਧਰ ਰਹੇ ਹਾਂ ਤੇ ਉਸੇ ਸੰਕਲਪ ਨੂੰ ਲੈ ਕੇ ਤੁਹਾਡੇ ਕੋਲ ਆਏ ਹਾਂ। ਮੈਡਮ ਚਰਨਜੀਤ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ, ਔਰਤ ਕਿੱਥੇ ਪਿੱਛੇ ਰਹਿ ਜਾਂਦੀ ਹੈ, ਕਿੱਥੇ ਉਹ ਦੂਜੇ ਦਰਜੇ ਦੀ ਪੌੜੀ ਦੇ ਦੂਜੇ ਦਰਜੇ ਤੇ ਬੈਠ ਜਾਂਦੀ ਹੈ, ਕਿਵੇਂ ਉਹ ਔਰਤ ਬੱਚਿਆਂ ਨੂੰ ਜਨਮ ਦਿੰਦੀ ਹੈ, ਇਸ ਲਈ ਉਹ ਘਰ ਦੇ ਵਿੱਚ ਹੈ ਤੇ ਜਿਹੜਾ ਬੰਦਾ ਉਹ ਜਾਗੀਰ ਦਾ ਮਾਲਕ ਹੈ ਜਾਂ ਜਿਹੜੇ ਵਸੀਲੇ ਪੈਦਾ ਹੋ ਰਹੇ ਨੇ, ਚਾਹੇ ਉਹ ਹਥਿਆਰ ਨੇ ਚਾਹੇ ਉਹ ਖੇਤੀ ਹੈ, ਉਹਦਾ ਮਾਲਕ ਬੰਦਾ ਬਣ ਜਾਂਦਾ। ਇਸ ਲਈ ਦੋਨਾਂ ਦੇ ਵਿਚਕਾਰ ਇੱਕ ਡਿਫਰੈਂਸ ਹੈ ਜਿਹੜਾ ਉਹ ਕ੍ਰੀਏਟ ਹੁੰਦਾ ਜਾਂਦਾ ਹੈ। ਮੈਡਮ ਨੇ ਬਹੁਤ ਖੂਬਸੂਰਤੀ ਨਾਲ ਗੱਲ ਕਹੀ ਹੈ ਤੇ ਅਸੀਂ ਕਈ ਯੁੱਗਾਂ ਦੇ ਵਿੱਚੋਂ ਨਿਕਲ ਆਏ ਹਾਂ। ਸਾਡੇ ਕੋਲ ਕਬੀਲਾ ਯੁੱਗ ਹੈ, ਸਾਡੇ ਕੋਲੇ ਜਾਗੀਰਦਾਰੀ ਯੁੱਗ ਹੈ, ਸਾਡੇ ਕੋਲ ਪੂੰਜੀਵਾਦ, ਅੱਗੇ ਅਸੀਂ ਅਲਟਰਾ ਜਿਹੜੀ ਟੈਕਨੀਕ ਦੇ ਯੁੱਗ ਦੇ ਵਿੱਚ ਆ ਗਏ ਹਾਂ। ਤੇ ਹੁਣ ਸਾਡੇ ਚੈਲੰਜਸ ਇਸ ਰਿਸ਼ਤੇ ਲਈ ਬਹੁਤ ਜ਼ਿਆਦਾ ਨਵੇਂ ਨੇ, ਚੁਣੌਤੀਪੂਰਨ ਨੇ, ਚੈਲੰਜਿੰਗ ਨੇ, ਮਤਲਬ ਹਲੇ ਅਸੀਂ ਜਿਨ੍ਹਾਂ ਦੀ ਕਲਪਨਾ ਨਹੀਂ ਕਰ ਸਕਦੇ। ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਦੋਂ ਮੈਂ ਤੁਹਾਡੀ ਉਮਰ ਦੀ ਸੀ, ਛਿਆਸੀ ਦੇ ਵਿੱਚ ਮੈਂ ਬੀਏ ਆਨਰਸ ਕਰ ਰਹੀ ਸੀ, ਤਾਂ ਸੁਰਜੀਤ ਸਿੰਘ ਭਾਟੀਆ ਸੀ, ਉਹਨਾਂ ਦਾ ਇੱਕ ਅਸੀਂ ਲੇਖ ਪੜ੍ਹਦੇ ਹੁੰਦੇ ਸੀ, ਬਚ ਜਾ ਮੁੰਡਿਆ ਮੋੜ ਤੋਂ। ਉਹ ਲੇਖ ਦਾ ਸਾਰ ਮੈਨੂੰ ਇੰਨਾ ਕੁ ਯਾਦ ਹੈ ਕਿ ਉਹ ਕਹਿੰਦੇ ਸੀ ਇਨ ਫਿਊਚਰ ਬੰਦਿਆਂ ਦੀ ਲੋੜ ਨਹੀਂ ਰਹਿਣੀ, ਸਿਰਫ ਔਰਤਾਂ ਦਾ ਰਾਜ ਹੋਇਆ ਕਰੂ, ਕਿਉਂਕਿ ਟੈਕਨੀਕ ਨੇ ਉਹ ਸਭ ਕੁਝ ਪੈਦਾ ਕਰ ਦੇਣਾ ਜੋ ਔਰਤਾਂ ਨੂੰ ਚਾਹੀਦਾ ਜਾਂ ਮੁੜ ਸਿਰਜਣਾ ਕਰਨੀ ਹੈ, ਬੱਚੇ ਨੂੰ ਜਨਮ ਦੇਣਾ, ਤੇ ਔਰਤਾਂ ਦਾ ਰਾਜ ਹੋਏਗਾ। ਪਰ ਸਾਡੇ ਜਿਹੜੇ ਅਸੀਂ ਉਸ ਤੋਂ ਅੱਗੇ ਲੰਘ ਆਏ ਹਾਂ, ਚਾਲੀ ਸਾਲ ਪੁਰਾਣੀ ਗੱਲ ਹੈ, ਉਦੋਂ ਅਸੀਂ ਹੱਸਦੇ ਹੁੰਦੇ ਸੀ ਕਿਉਂਕਿ ਸਟੂਡੈਂਟ ਸੀਗੇ, ਛੋਟੇ ਸੀ ਤੇ ਇੰਨੀ ਥੋੜੀ ਸਮਝ ਡਿਵੈਲਪ ਨਹੀਂ ਹੋਈ ਹੁੰਦੀ।
ਕੱਲ੍ਹ ਅਮਰਜੀਤ ਗਰੇਵਾਲ ਉਹਨਾਂ ਦਾ ਦੋ ਨਾਟਕ ਨੇ, ਸੋਦਰ ਕਿਤਾਬ ਦਾ ਨਾਂ ਹੈ, ਉਹਦੇ ਚ ਦੂਜਾ ਨਾਟਕ ਹੈ ਦੇਹੀ। ਉਹ ਪੜ੍ਹੋ ਤਾਂ ਉਹਦੇ ਨਾਲ ਤੁਹਾਡੀਆਂ ਹੋਰ ਤਰ੍ਹਾਂ ਦੀਆਂ ਅੱਖਾਂ ਖੁੱਲ੍ਹਦੀਆਂ ਨੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਜਾ ਰਿਹਾ ਕਿ ਅਸੀਂ ਕਿਹੜੇ ਸੰਸਾਰ 'ਚ ਜਿਉ ਰਹੇ ਹਾਂ, ਕਿ ਸਾਡੀਆਂ ਮੁਸ਼ਕਲਾਂ ਜਾਂ ਸਾਡਾ ਇਹ ਰਿਸ਼ਤਾ, ਰਿਸ਼ਤਾ ਸਾਡਾ ਜਿਹੜੇ ਅਹ, ਬੰਦੇ ਦਾ ਤੇ ਔਰਤ ਦਾ ਰਿਸ਼ਤਾ ਮ- ਮਸਲਾ ਨਹੀਂ ਹੈਗਾ, ਮਸਲਾ ਇਸ ਰਿਸ਼ਤੇ ਵਿਚਲੀ ਵਾਇਲੈਂਸ ਹੈ। ਉਸ ਵਾਇਲੈਂਸ ਨੇ ਰੂਪ ਅਹ, ਅਸੀਂ ਉਹ ਤੋਂ ਡਰਦੇ ਹਾਂ, ਕਦੇ ਕਿਸੇ ਤਰ੍ਹਾਂ ਦੀ ਹੈ, ਕਦੇ ਕਿਸੇ ਤਰ੍ਹਾਂ ਦੀ ਹੈ, ਕਦੇ ਕਿਸੇ ਤਰ੍ਹਾਂ ਦੀ ਹੈ। ਤੇ ਜਿਹੜੀ ਸਾਡੀ ਫੈਮਿਨਿਜ਼ਮ ਦੀ ਆਈ ਸਾਰੀ ਦੀ ਸਾਰੀ ਲਹਿਰ, ਉਹਦੇ 'ਚ ਉਹਨੇ ਵੀ ਕਿਹਾ ਕਿ ਹਾਂ, ਮੈਂ ਬੱਚੇ ਪੈਦਾ ਕਰਨ ਦੀ ਮਸ਼ੀਨ ਨਹੀਂ ਹੈਗੀ। ਔਰਤਾਂ ਆਪਣੀ ਬਾਇਓਲੋਜੀ ਦੇ ਖਿਲਾਫ ਹੋ ਗਈਆਂ, ਪਰ ਨਵੀਂ ਟੈਕਨੀਕ ਨੇ ਕੀ ਕਰਤਾ ਕਿ ਜਿਹੜੀ ਮੁੜ ਸਿਰਜਣਾ, ਜਿੱਥੇ ਬੱਚੇ ਨੂੰ ਜਨਮ ਦੇਣਾ, ਜਿੱਥੇ ਅਹ, ਸਾਡੀ ਸੁਸਾਇਟੀ ਦਾ ਧੁਰਾ ਮਰਦ ਤੇ ਔਰਤ ਨੇ, ਅਗਲੀ ਨਸਲ ਨੂੰ ਤੋਰਨ ਲਈ ਜ਼ਿੰਮੇਵਾਰ ਨੇ, ਕੁਦਰਤ ਦਾ ਇਹ ਮੂਲ ਮੰਤਰ ਹੈ। ਇਸ ਮੰਤਰ ਨੂੰ ਅਸੀਂ ਸੁਸਾਇਟੀ ਨੇ ਅੱਗੇ ਤੋਰਨਾ ਹੁੰਦਾ। ਤੇ ਉਹਦੇ ਵਿੱਚ ਫਿਰ ਕੀ ਹੈ ਕਿ ਹੁਣ ਤੁਸੀਂ ਇਹ ਰਿਸ਼ਤੇ ਨੂੰ ਇਉਂ ਸੋਚ ਕੇ ਦੇਖੋ ਕਿ ਜਿੱਥੇ ਤੁਹਾਡੇ ਤੋਂ ਇਹ ਰਿਸ਼ਤਾ ਹਾਈਜੈਕ ਕਰ ਲਿਆ ਗਿਆ, ਤੁਹਾਡੀ ਦੋਨਾਂ ਦੀ ਲੋੜ ਨਹੀਂ ਹੈ, ਨਾ ਬੰਦੇ ਦੀ ਲੋੜ ਹੈ ਨਾ ਔਰਤ ਦੀ ਲੋੜ ਹੈ, ਟੈਕਨੀਕ ਸਭ ਕੁਝ ਕਰ ਰਹੀ ਹੈ। ਤੇ ਫਿਰ ਸਾਨੂੰ ਇਹਨਾਂ ਰਿਸ਼ਤਿਆਂ ਬਾਰੇ ਮੁੜ ਕੇ ਮੁੜ ਕੇ ਮੁੜ ਕੇ ਸੋਚਣਾ ਪੈਣਾ ਹੈ ਕਿ ਜਿਹੜੀ ਦੇਹ ਤੋਂ ਅਸੀਂ ਭੱਜ ਰਹੇ ਹਾਂ, ਜਿਹੜੀ ਦੇਹ ਦਾ ਸਾਡਾ ਮਸਲਾ ਬਣਿਆ ਹੋਇਆ ਹੈ, ਉਹ ਦੇਹੀ ਦੀ ਦੁਬਾਰੇ ਗੱਲ ਛੇੜਨੀ ਪੈਣੀ ਹੈ, ਉਸ ਦੇਹ ਨਾਲ ਜੁੜੇ ਰਿਸ਼ਤਿਆਂ ਦੀ ਗੱਲ ਦੁਬਾਰੇ ਜੋ ਛੇੜਨੀ ਪੈਣੀ ਹੈ। ਤੇ ਮੈਂ ਇਸ ਗੱਲ ਨੂੰ ਬਹੁਤ ਲੰਬਾ ਚੌੜਾ ਨਹੀਂ ਕਰਨਾ ਚਾਹੁੰਦੀ, ਹਾਲਾਂਕਿ ਅਹ, ਅਸੀਂ ਸੋਚਿਆ ਸੀਗਾ ਕਿ ਕਾਫੀ ਡਿਟੇਲਸ ਦੇ ਵਿੱਚ ਗੱਲਾਂ ਕਰਾਂਗੇ, ਪਰ ਸਿਰਜਣਾ ਦਾ ਇੱਕ ਧੁਰਾ ਹੈ ਜਿੱਥੇ ਔਰਤ ਤੇ ਜਿਹੜੇ ਅਹ, ਮਰਦ ਹੈ ਉਹ ਹਮੇਸ਼ਾ ਸ਼ਾਮਲ ਰਹਿਣੇ ਚਾਹੀਦੇ ਨੇ। ਪਾਤਰ ਸਾਹਿਬ ਦਾ ਇੱਕ ਮੈਂ ਸ਼ੇਅਰ ਕੋਟ ਕਰਨਾ ਚਾਹੁੰਦੀ ਹਾਂ: ਜੇਕਰ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਸੋ ਸਿਰਜਣਾ ਦੇ ਧੁਰੇ ਤੇ ਸਾਨੂੰ ਸਜਗ ਰਹਿਣਾ ਪੈਣਾ, ਸੁਚੇਤ ਰਹਿਣਾ ਪੈਣਾ ਤੇ ਸ਼ਾਮਲ ਹੁੰਦੇ ਰਹਿਣਾ ਪੈਣਾ। ਨਵੀਆਂ ਜਿਹੜੀਆਂ ਸਾਡੇ ਕੋਲ ਨਵੇਂ ਕਿਸਮ ਦੀਆਂ ਵੰਗਾਰਾਂ ਨੇ, ਨਵੀਆਂ ਚੁਣੌਤੀਆਂ ਨੇ। ਹੁਣ ਰਿਸ਼ਤਿਆਂ 'ਚ ਹਮੇਸ਼ਾ ਮਸਲੇ ਹੁੰਦੇ ਆ, ਕਿਉਂਕਿ ਅਸੀਂ ਹੈਗੇ ਆ ਤਾਂ ਮਸਲੇ ਨੇ। ਤੇ ਤੁਹਾਡਾ ਹੋਣਾ, ਤੁਹਾਡਾ ਇਹਨਾਂ ਰਿਸ਼ਤਿਆਂ 'ਚ ਸ਼ਾਮਲ ਹੋਣਾ, ਸਿਰਜਣਾ ਦੇ ਧੁਰਾ ਹੋਣਾ ਬਹੁਤ ਜ਼ਰੂਰੀ ਹੈ ਤੇ ਮੁੜ ਕੇ ਅੱਖਾਂ ਖੋਲ੍ਹਣ ਦੀ ਲੋੜ ਹੈ ਤਾਂ ਕਿ ਇਹ ਰਿਸ਼ਤਿਆਂ ਦਾ ਸੰਵਾਦ ਚੱਲਦਾ ਰਹੇ, ਤਾਂ ਕਿ ਇਹ ਰਿਸ਼ਤਿਆਂ ਦਾ ਸੰਵਾਦ ਇਹ ਨਾ ਹੋਵੇ ਕਿ ਇਹ ਨਵਾਂ ਯੁੱਗ, ਕਿ ਨਵੀਂ ਟੈਕਨੋਲੋਜੀ ਹਾਈਜੈਕ ਕਰਕੇ ਲੈ ਜਾਏ। So thank you very much madam ਦਾ ਬਹੁਤ ਸ਼ੁਕਰੀਆ, ਪ੍ਰਿੰਸੀਪਲ ਹੋਰਾਂ ਦਾ ਐਂਡ ਸਵਰਨਜੀਤ ਸਵੀ ਹੋਰਾਂ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦਾ ਮੈਨੂੰ ਹਿੱਸਾ ਬਣਾਇਆ, ਡਾਕਟਰ ਯੋਗਰਾਜ ਹੋਰਾਂ ਦਾ। ਸੋ ਇਹ ਗੱਲਾਂ ਹੁੰਦੀਆਂ ਰਹਿਣਗੀਆਂ। ਮੈਨੂੰ ਪਤਾ ਹੈ ਕਿ ਪੰਜਾਬ ਲੈਵਲ ਦੇ ਉੱਤੇ ਅਹ, ਇੱਕ ਪੂਰੀ ਲੜੀ ਚੱਲ ਰਹੀ ਹੈ, ਸੋ ਅਹ, ਇਹ ਗੱਲਾਂ ਅੱਗੇ ਅਸੀਂ ਕਰਦੇ।